Waheguru ji ਕਾ Khalsa, Waheguru ji ਕੀ ਫਤਿਹ। ਅੱਜ ਹੋਰ ਇੱਕ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜੀਵਨ ਨਾਲ ਸੰਬੰਧਿਤ ਸਾਖੀ ਲੈ ਕੇ ਅਸੀਂ ਹਾਜ਼ਰ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਆਦਿ ਗੁਰੂ ਸਨ। ਗੁਰੂ ਨਾਨਕ ਸਾਹਿਬ ਮਹਾਰਾਜ ਧੁਰ ਦਰਗਾਹ ਤੋਂ ਹੀ ਗੁਰੂ ਬਣ ਕੇ ਸੰਸਾਰ ਦੇ ਉੱਪਰ ਆਏ ਸਨ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਉਣ ਵਾਸਤੇ ਛੋਟੀ ਉਮਰ ਤੋਂ ਹੀ ਇਹ ਕਾਰਜ ਜਿਹੜਾ ਉਹ ਆਰੰਭ ਕਰ ਦਿੱਤਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਤਿਕਾਰਯੋਗ ਪਿਤਾ ਮਹਿਤਾ ਕਲਿਆਣ ਦਾਸ ਪਟਵਾਰੀ ਦੀ ਨੌਕਰੀ ਕਰਦੇ ਸਨ ਤੇ ਮਹਿਤਾ ਕਲਿਆਣ ਦਾਸ ਅਕਸਰ ਸੋਚਿਆ ਕਰਦੇ ਸੀ ਕਿ ਮੇਰਾ ਪੁੱਤਰ ਵੱਡਾ ਹੋ ਕੇ ਮੇਰੇ ਵਾਂਗ ਪਟਵਾਰੀ ਬਣੇਗਾ। ਹਰ ਪੁੱਤਰ ਦੀ, ਹਰ ਪਿਤਾ ਦੀ ਇੱਛਾ ਹੁੰਦੀ ਹੈ ਕਿ ਪੁੱਤਰ ਮੇਰੇ ਵਰਗਾ ਬਣੇ, ਉਹ ਚੰਗਾ ਬਣੇ, ਆਫੀਸਰ ਬਣੇ ਜਾਂ ਕਿਸੇ ਚੰਗੇ ਮਕਾਮ ਦੇ ਉੱਪਰ ਜਿਹੜਾ ਉਹ ਪਹੁੰਚ ਜਾਵੇ। ਇਹੀ ਕੁਝ ਮਹਿਤਾ ਕਲਿਆਣ ਦਾਸ ਵੀ ਚਾਹੁੰਦੇ ਸੀ, ਜਿਵੇਂ ਮੈਂ ਰਾਏ ਬੁਲਾਰ ਜੀ ਦੇ ਕੋਲ ਪਟਵਾਰੀ ਦੀ ਨੌਕਰੀ ਕਰਦਾ ਹਾਂ, ਇਸੇ ਤਰ੍ਹਾਂ ਮੇਰਾ ਪੁੱਤਰ ਵੀ ਗਣਿਤ ਪੜ੍ਹ ਕੇ ਤੇ ਫਿਰ ਇਹ ਵੀ ਪਟਵਾਰੀ ਲੱਗ ਜਾਵੇ। ਗਣਿਤ ਪੜ੍ਹਾਉਣ ਵਾਸਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪਾਂਧੇ ਗੋਪਾਲ ਦਾਸ ਦੇ ਕੋਲ ਖੜਿਆ ਗਿਆ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਆਯੂ 7 ਸਾਲ ਦੀ ਹੋਈ ਤੇ ਘਰ ਦੇ ਵਿੱਚੋਂ ਮਹਿਤਾ ਕਲਿਆਣ ਦਾਸ ਥੋੜ੍ਹੇ ਜਿਹੇ ਚੌਲ ਲੈ ਕੇ ਉੱਪਰ ਰੋੜੀ ਰੱਖ ਕੇ ਤੇ ਤੁਰ ਪੈਂਦੇ ਐ ਪਾਠਸ਼ਾਲਾ ਵਾਲੇ ਪਾਸੇ ਨੂੰ, ਜਿਹਨੂੰ Punjabi ਦੇ ਵਿੱਚ ਚਾਟਸਾਲ ਕਿਹਾ ਜਾਂਦਾ ਹੈ ਤੇ ਇੰਗਲਿਸ਼ ਦੇ ਵਿੱਚ ਸਕੂਲ ਕਿਹਾ ਜਾਂਦਾ ਹੈ। ਅੱਜ ਕੱਲ੍ਹ ਬਹੁਤਾਂਤ ਵਿੱਚ ਆਪਾਂ ਸ਼ਬਦ ਵਰਤਦੇ ਹਾਂ ਸਕੂਲ, ਲੇਕਿਨ Punjabi ਦਾ ਸ਼ਬਦ ਚਾਟਸਾਲ ਹੈ। ਇਹਦਾ ਜ਼ਿਕਰ ਪਾਵਨ ਗੁਰਬਾਣੀ ਵਿੱਚ ਵੀ ਆਉਂਦਾ ਹੈ, ਸਤਿਗੁਰ ਸਤ ਸੰਗਤ ਚਾਟਸਾਲ ਹੈ ਜਿਤ ਹਰ ਗੁਣ ਸਿੱਖਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ 7 ਸਾਲ ਦੀ ਉਮਰ ਤੇ ਮਹਿਤਾ ਕਾਲੂ ਜੀ ਲੈ ਕੇ ਚੌਲ ਤੇ ਗੁੜ ਪਾਂਧੇ ਗੋਪਾਲ ਦਾਸ ਦੇ ਕੋਲ ਪਹੁੰਚਦੇ ਹੈ, ਕਿਉਂਕਿ ਉਸ ਵੇਲੇ ਦੇ ਨਾਲ ਜਦੋਂ ਕਿਸੇ ਨੂੰ ਗੁਰੂ ਧਾਰਨ ਕੀਤਾ ਜਾਂਦਾ ਸੀ ਤੇ ਕੁਝ ਜਿਹੜੀ ਚੀਜ਼ ਹੈ ਭੇਟਾ ਕੀਤੀ ਜਾਂਦੀ ਸੀ। ਅੱਜ ਦੇ ਸਮੇਂ ਦੇ ਵਿੱਚ ਵੀ ਜਦੋਂ ਆਪਾਂ ਕਿਸੇ ਨੂੰ ਉਸਤਾਦ ਧਾਰਨ ਕਰਦੇ ਹਾਂ ਤਾਂ ਦਸਤਾਰ ਜਿਹੜੀ ਉਹ ਦਿੱਤੀ ਜਾਂਦੀ ਹੈ, ਜਾਂ ਜਦੋਂ ਆਪਾਂ ਮਹਾਂਭਾਰਤ ਪੜ੍ਹਦੇ ਹਾਂ ਤੇ ਉਸ ਵੇਲੇ ਦੇ ਨਾਲ ਪਤਾ ਲੱਗਦਾ ਹੈ ਕਿ ਜਦੋਂ ਕਿਸੇ ਗੁਰੂ ਦੇ ਕੋਲੋਂ ਕੁਝ ਸਿੱਖਿਆ ਜਾਂਦਾ ਤੇ ਗੁਰੂ ਦਰਸ਼ਨਾ ਦਿੱਤੀ ਜਾਂਦੀ ਹੈ। ਜਿਵੇਂ ਗੁਰੂ ਦਰੋਣਾਚਾਰੀਆ ਨੇ ਏਕਲਵਿਆ ਦੇ ਕੋਲੋਂ ਜਿਹੜਾ ਸੀ ਉਹ ਅੰਗੂਠਾ ਹੀ ਮੰਗ ਲਿਆ ਸੀ, ਭਾਵੇਂ ਕਿ ਉਸ ਗੁਰੂ ਦਰਸ਼ਨਾਂ ਦੇ ਵਿੱਚ ਛਲ ਸੀ, ਕਪਟ ਸੀ, ਤਾਂ ਕਿ ਗੁਰੂ ਦਰੋਣਾਚਾਰੀਆ ਸੋਚਦੇ ਸੀ ਕਿ ਅਰਜੁਨ ਹੀ ਸਭ ਤੋਂ ਸ੍ਰੇਸ਼ਟ ਧਨੁਰਧਰ ਹੋਵੇ, ਉਹਦੇ ਵਰਗਾ ਹੋਰ ਕੋਈ ਨਾ ਹੋਵੇ, ਤੇ ਇਸੇ ਕਰਕੇ ਏਕਲਵਿਆ ਦਾ ਅੰਗੂਠਾ ਮੰਗਿਆ ਗਿਆ ਸੀ। ਤਾਂ ਕਹਿਣ ਦਾ ਭਾਵ ਇਹ ਹੈ ਕਿ ਆਦਿ ਕਾਲ ਤੋਂ ਗੁਰੂ ਦਰਸ਼ਨਾ ਜਿਹੜੀ ਉਹ ਦਿੱਤੀ ਜਾਂਦੀ ਸੀ। ਤਾਂ ਇਸੇ ਤਰ੍ਹਾਂ ਦੇ ਨਾਲ ਮਹਿਤਾ ਕਾਲੂ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਲੈ ਕੇ ਪਾਂਧੇ ਗੋਪਾਲ ਦਾਸ ਦੇ ਕੋਲ ਪਹੁੰਚਦੇ ਆ ਤੇ ਜਾ ਕੇ ਪਾਂਧੇ ਗੋਪਾਲ ਦਾਸ ਨੂੰ ਕਿਹਾ ਜਾਂਦਾ ਹੈ ਕਿ ਪਾਂਧਾ ਜੀ, ਮੇਰੇ ਪੁੱਤਰ ਨੂੰ ਤੁਸੀਂ ਇਹ ਗਣਿਤ ਪੜ੍ਹਾ ਦਿਓ, ਸੰਖਿਆ ਜਿਹੜੀ ਉਹਨੂੰ ਸਿਖਾ ਦੇਣਾ ਕਰੋ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਾਂਧੇ ਗੋਪਾਲ ਦਾਸ ਦੇ ਕੋਲੋਂ ਉਹ ਸੰਖਿਆ ਜਿਹੜੀ ਹੈ ਪੜ੍ਹਦੇ ਆ, 1 2 3 4, ਇਹ ਜਿਹੜਾ ਸਿੱਖਣਾ ਸ਼ੁਰੂ ਕਰ ਦਿੰਦੇ ਆ। ਜਦੋਂ ਸਿੱਖਦੇ ਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਬੜੀ ਜਲਦੀ ਦੇ ਨਾਲ ਇਹ ਸਾਰੀ ਵਿੱਦਿਆ ਪ੍ਰਾਪਤ ਕਰ ਲੈਂਦੇ ਆ। ਇੱਕ ਦਿਨ ਕੀ ਹੋਇਆ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਾਂਧਾ ਪੁੱਛਦਾ ਏ, ਕਹਿੰਦਾ ਨਾਨਕ ਤੂੰ ਮੇਰੇ ਮਗਰ ਮਗਰ ਬੋਲ, ਮੈਂ ਤੈਨੂੰ ਪਹਾੜੇ ਜਿਹੜੇ ਆ ਉਹ ਯਾਦ ਕਰਾਵਾਂਗਾ। ਗੁਰੂ ਨਾਨਕ ਸਾਹਿਬ ਮਹਾਰਾਜ ਖਾਮੋਸ਼ ਬੈਠੇ ਸਨ। ਬਾਰ-ਬਾਰ ਪਾਂਧਾ ਕਹਿੰਦਾ, ਨਾਨਕ ਤੂੰ ਬੋਲਦਾ ਕਿਉਂ ਨਹੀਂ? ਅੱਗੇ ਤੂੰ ਬੜੀ ਛੇਤੀ ਬੋਲ ਲੈਂਦਾ ਹੈ, ਬੜੀ ਛੇਤੀ ਤੂੰ ਸਾਰਾ ਕੁਝ ਸਿੱਖ ਲਿਆ, ਅੱਜ ਕਿਉਂ ਨਹੀਂ ਬੋਲਦਾ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਇਹ ਜਿਹੜੀ ਸੰਖਿਆ, ਜਿਹੜੇ ਅੱਖਰ ਤੁਸੀਂ ਮੈਨੂੰ ਪੜ੍ਹਾ ਰਹੇ ਹੋ, ਇਹਦਾ ਲਾਭ ਕੀ ਹੈ? ਤਾਂ ਪਾਂਧਾ ਗੋਪਾਲ ਦਾਸ ਕਹਿਣ ਲੱਗਿਆ, ਇਹਦਾ ਲਾਭ ਹੈ ਕਿ ਤੁਸੀਂ ਵੀ ਆਪਣੇ ਪਿਤਾ ਦੀ ਤਰ੍ਹਾਂ ਪਟਵਾਰੀ ਲੱਗ ਜਾਓਗੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕੀ ਇਹ ਵਿਦਿਆ ਨਾਲ ਜਾਏਗੀ, ਰੱਬ ਦੇ ਘਰ ਤੱਕ ਜਾਏਗੀ? ਕਹਿਣ ਲੱਗੇ, ਨਹੀਂ, ਇਹ ਰੱਬ ਦੇ ਘਰ ਤੱਕ ਤੇ ਨਹੀਂ ਜਾਏਗੀ, ਨਾਲ ਤੇ ਨਹੀਂ ਜਾਏਗੀ, ਇਹ ਤਨ ਤੱਕ ਸੀਮਤ ਹੈ, ਇਹ ਤਨ ਤੋਂ ਅੱਗੇ ਨਹੀਂ ਜਾ ਸਕਦੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਫਿਰ ਇਹੋ ਜਿਹੀ ਵਿਦਿਆ ਨੂੰ ਕਿਉਂ ਪੜ੍ਹਨਾ ਹੈ ਜਿਹੜੀ ਕੇਵਲ ਤਨ ਤੱਕ ਸੀਮਤ ਹੋਵੇ? ਤੇ ਪਾਂਧਾ ਕਹਿਣ ਲੱਗਿਆ, ਫਿਰ ਕਿਹੜੀ ਵਿਦਿਆ ਪੜ੍ਹਨੀ ਚਾਹੀਦੀ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਂਧੇ ਗੋਪਾਲ ਦਾਸ ਨੂੰ ਜਿਹੜੀ ਸਿੱਖਿਆ ਦਿੱਤੀ ਉਹ ਪਾਵਨ ਗੁਰਬਾਣੀ ਦੇ ਵਿੱਚ ਅੰਕਿਤ ਹੈ। ਮਹਾਰਾਜ ਕਹਿਣ ਲੱਗੇ, ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਮਹਾਰਾਜ ਕਹਿਣ ਲੱਗੇ, ਪਰਮਾਤਮਾ ਦਾ ਨਾਮ ਲਿਖ, ਉਸ ਮਾਲਕ ਦੇ ਬਾਰੇ ਲਿਖ ਜਿਹਦਾ ਕੋਈ ਵੀ ਪਾਰਾਵਾਰ ਨਹੀਂ ਹੈ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਮਹਾਰਾਜ ਕਹਿੰਦੇ, ਆਹ ਵਾਲਾ ਲੇਖਾ ਲਿਖ ਜਿਹੜਾ ਲੇਖਾ ਲਿਖਣ ਦੇ ਨਾਲ Akal purakh ਵਾਹਿਗੁਰੂ ਦੇ ਘਰ ਵਿੱਚੋਂ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਜਿਉਂ-ਜਿਉਂ ਪਾਂਧਾ ਗੋਪਾਲ ਦਾਸ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨ ਸੁਣਦਾ ਗਿਆ, ਤਿਉਂ-ਤਿਉਂ ਪਾਂਧਾ ਗੋਪਾਲ ਦਾਸ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਉੱਪਰ ਝੁਕਦਾ ਗਿਆ। ਇਸੇ ਤਰ੍ਹਾਂ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜਿਸ ਵੇਲੇ ਦੇ ਨਾਲ ਹੋਰ ਵਿੱਦਿਆ ਪ੍ਰਾਪਤ ਕਰਨ ਵਾਸਤੇ ਜਾਂਦੇ ਹੈ, ਯਾਨੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਫਿਰ ਬ੍ਰਿਜ ਲਾਲ ਪੰਡਤ ਦੇ ਕੋਲ ਭੇਜਿਆ ਜਾਂਦਾ ਹੈ। ਕਾਹਦੇ ਵਾਸਤੇ? ਦੇਵਨਾਗਰੀ ਸਿਖਾਉਣ ਵਾਸਤੇ। ਉਸ ਵੇਲੇ ਦੇ ਨਾਲ ਪੰਡਤ ਬ੍ਰਿਜ ਲਾਲ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅੱਖਰ ਪੜ੍ਹਾਉਂਦੇ ਹੈ ਤੇ ਜਦੋਂ ਅੱਖਰ ਪੜ੍ਹਾਏ ਜਾਂਦੇ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਬੜੀ ਛੇਤੀ ਦੇ ਨਾਲ ਉਹਨਾਂ ਅੱਖਰਾਂ ਦਾ ਗਿਆਨ ਪ੍ਰਾਪਤ ਕਰ ਲੈਂਦੇ ਹੈ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਸ ਵੇਲੇ ਦੇ ਨਾਲ ਲਿਖ ਰਹੇ ਹੁੰਦੇ ਹੈ ਤੇ ਬ੍ਰਿਜ ਲਾਲ ਪੰਡਤ ਕੋਲ ਆਣ ਕੇ ਬੈਠਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਕਿ ਪੰਡਤ ਜੀ, ਇਸ ਅੱਖਰ ਦਾ ਭਾਵ ਕੀ ਹੈ?
ਬ੍ਰਿਜ ਲਾਲ ਪੰਡਿਤ ਕਹਿਣ ਲੱਗਿਆ, ਕਹਿੰਦਾ ਇਹਦਾ ਕੋਈ ਭਾਵ ਨਹੀਂ, ਕਿਉਂਕਿ ਅੱਖਰਾਂ ਨੂੰ ਮਿਲਾ ਕੇ ਸ਼ਬਦ ਬਣਦੇ ਐ ਤੇ ਸ਼ਬਦਾਂ ਨੂੰ ਮਿਲਾ ਕੇ ਵਾਕ ਬਣਦੇ ਐ। ਇੱਕ ਵਾਕ ਦਾ ਵੀ ਕੋਈ ਭਾਵ ਹੋ ਸਕਦਾ ਹੈ, ਮਤਲਬ ਹੋ ਸਕਦਾ ਹੈ, ਇੱਕ ਸ਼ਬਦ ਦਾ ਵੀ ਕੋਈ ਮਤਲਬ ਹੋ ਸਕਦਾ ਹੈ, ਪਰ ਇਕੱਲੇ ਅੱਖਰ ਦਾ ਕੋਈ ਮਤਲਬ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਜੇ ਕਿਸੇ ਅੱਖਰ ਦਾ ਮਤਲਬ ਹੀ ਨਹੀਂ ਹੈ ਤੇ ਫਿਰ ਉਹ ਅੱਖਰ ਪੜ੍ਹਨਾ ਹੀ ਕਿਉਂ ਹੈ? ਬ੍ਰਿਜ ਲਾਲ ਪੰਡਤ ਬੜਾ ਹੈਰਾਨ ਹੁੰਦਾ ਹੈ, ਕਹਿਣ ਲੱਗਿਆ, ਨਾਨਕ ਜੇ ਤੈਨੂੰ ਪਤਾ ਹੈ ਵੀ ਅੱਖਰ ਦਾ ਮਤਲਬ ਕੀ ਹੈ ਤੇ ਇਹ ਅੱਖਰ ਦਾ ਮਤਲਬ ਤੂੰ ਦੱਸ ਦੇਣਾ ਕਰ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਸ ਵੇਲੇ ਦੇ ਨਾਲ ਉਪਦੇਸ਼ ਦਿੰਦਿਆਂ ਕਿਹਾ, ਕਹਿੰਦੇ ਆਹ ਸਲੇਟ ਦੇ ਉੱਪਰ ਲਿਖਿਆ ਹੈ ਸੱਸਾ। ਮਹਾਰਾਜ ਕਹਿੰਦੇ ਇਹਦਾ ਭਾਵ ਸੁਣ। ਤੇ ਗੁਰੂ ਪਾਤਸ਼ਾਹ ਜੀ ਨੇ ਭਾਵ ਸਿਖਾਇਆ, ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਮਹਾਰਾਜ ਕਹਿੰਦੇ ਨੇ ਸੱਸੇ ਤੋਂ ਉਸ Akal purakh ਵਾਹਿਗੁਰੂ ਨੂੰ ਯਾਦ ਕਰ ਜਿਸ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਉਸ ਤੋਂ ਬਾਅਦ ਫਿਰ ਉਸੇ ਸਲੇਟ ਦੇ ਉੱਪਰ ਲਿਖਿਆ ਗਿਆ ਸ਼ਬਦ ਈੜੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਈੜੀ ਦਾ ਭਾਵ ਦੱਸਿਆ, ਕਹਿਣ ਲੱਗੇ ਈਵੜੀ ਆਦਿ ਪੁਰਖ ਹੈ ਦਾਤਾ, ਆਪੇ ਸੱਚਾ ਸੋਈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਇਹ ਗੱਲਾਂ ਸੁਣ ਕੇ ਪੰਡਤ ਹੈਰਾਨ ਹੁੰਦਾ ਜਾ ਰਿਹਾ ਸੀ ਤੇ ਹੋਰ ਅੱਗੇ ਦੀ ਅੱਗੇ ਪੁੱਛ ਰਿਹਾ ਸੀ ਕਿ ਨਾਨਕ ਹੋਰ ਦੱਸ, ਅਗਲੇ ਅੱਖਰਾਂ ਦਾ ਕੀ ਭਾਵ ਹੈ? ਤੇ ਗੁਰੂ ਨਾਨਕ ਸਾਹਿਬ ਲਿਖ ਕੇ ਦੱਸਦੇ ਐ, ਕਹਿੰਦੇ ਊੜੈ ਉਪਮਾ ਤਾਕੀ ਕੀਜੈ, ਜਾ ਕਾ ਅੰਤ ਨਾ ਪਾਇਆ। ਮਹਾਰਾਜ ਕਹਿੰਦੇ ਤੇਰਾ ਊੜਾ ਇਹ ਗੱਲ ਕਹਿੰਦਾ ਏ, Akal purakh ਵਾਹਿਗੁਰੂ ਦੀ ਉਪਮਾ ਕਰ, ਵਡਿਆਈ ਕਰ, ਜਿਹਦਾ ਕੋਈ ਪਾਰਾਵਾਰ ਨਹੀਂ ਹੈ। ਕਿਤੇ ਆਪ ਜੀ ਨੂੰ ਭੁਲੇਖਾ ਨਾ ਰਹਿ ਜਾਵੇ ਵੀ ਪਹਿਲਾਂ ਸੱਸਾ ਬੋਲਿਆ, ਫਿਰ ਈੜੀ ਬੋਲੀ, ਫਿਰ ਊੜਾ ਬੋਲਿਆ। ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੀ ਪੱਟੀ ਬਾਣੀ ਦੇ ਅੰਦਰ ਇਹਨਾਂ ਅੱਖਰਾਂ ਦੀ ਹੀ ਵਰਤੋਂ ਕੀਤੀ ਹੈ। ਪਹਿਲਾਂ ਸਤਿਗੁਰੂ ਨੇ ਸੱਸੇ ਸ਼ਬਦ ਦੀ ਵਰਤੋਂ ਕੀਤੀ ਹੈ, ਫਿਰ ਈਵੜੀ ਅੱਖਰ ਦੀ ਵਰਤੋਂ ਕੀਤੀ ਹੈ, ਫਿਰ ਊੜੇ ਦੀ ਵਰਤੋਂ ਕੀਤੀ ਹੈ। ਇੱਦਾਂ ਕਰਕੇ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੱਟੀ ਬਾਣੀ ਦੇ ਵਿੱਚ ਲਿਖਿਆ ਹੈ, ਆਪਾਂ ਉਹੀ ਆਧਾਰ ਬਣਾ ਕੇ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ। ਜਿਉਂ-ਜਿਉਂ ਪੰਡਿਤ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨ ਸੁਣਦਾ ਗਿਆ, ਨਿਹਾਲ ਹੁੰਦਾ ਗਿਆ ਤੇ ਆਖਰਕਾਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਉੱਪਰ ਡਿੱਗ ਪਿਆ। ਇਸੇ ਤਰ੍ਹਾਂ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਅਰਬੀ ਤੇ ਫਾਰਸੀ ਪੜ੍ਹਨ ਵਾਸਤੇ ਇੱਕ ਕਾਜ਼ੀ ਦੇ ਕੋਲ ਜਾਂਦੇ ਐ ਤੇ ਕਾਜ਼ੀ ਦੇ ਕੋਲੋਂ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹ ਮੁਬਾਰਕ ਜਿਹੜੀ ਭਾਸ਼ਾ ਸੀ, ਭਾਵ ਅਰਬੀ ਤੇ ਫਾਰਸੀ ਦੇ ਅੱਖਰ ਸਨ, ਉਹ ਸਾਰੇ ਸਿੱਖ ਲਏ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐ ਕਿ ਕਾਜ਼ੀ ਜੀ, ਇਹ ਜੋ ਕੁਝ ਪੜ੍ਹਾ ਰਹੇ ਹੋ ਇਹਦਾ ਭਾਵ ਕੀ ਹੈ?
ਕਾਜ਼ੀ ਕਹਿਣ ਲੱਗਿਆ, ਮੈਨੂੰ ਤੇ ਪਤਾ ਕੋਈ ਨਹੀਂ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਸ ਕਾਜ਼ੀ ਨੂੰ ਵੀ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਸੀ। ਜੋ ਪਾਵਨ ਉਪਦੇਸ਼ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਾਜ਼ੀ ਨੂੰ ਦਿੱਤਾ, ਉਹਦਾ ਜ਼ਿਕਰ ਵੀ ਪਾਵਨ ਗੁਰਬਾਣੀ ਵਿੱਚ ਕੀਤਾ ਗਿਆ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਯਕ ਅਰਜ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮੁਕਾਮੈ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੂਏ ਅਜ਼ਰਾਈਲ ਗਿਰਫਤੇ ਦਲ ਹੇਚ ਨਾ ਦਾਨੀ। ਮਹਾਰਾਜ ਕਹਿਣ ਲੱਗੇ, ਇਹ ਸੰਸਾਰ ਜਿਹੜਾ ਨਾਸ਼ਵੰਤ ਹੈ, ਇੱਕ ਦਿਨ ਖਤਮ ਹੋ ਜਾਏਗਾ, ਇਸ ਕਰਕੇ ਕੰਨ ਲਾ ਕੇ ਮੇਰੀ ਇਸ ਗੱਲ ਨੂੰ ਸੁਣਨਾ ਕਰ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਇਹ ਪਾਵਨ ਉਪਦੇਸ਼ ਉਸ ਕਾਜੀ ਨੂੰ ਦਿੱਤਾ ਤੇ ਕਾਜੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਬਣ ਗਿਆ। ਹਾਲਾਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਇੱਕ ਗੱਲ ਦਾ ਬੜਾ ਵੱਡਾ ਭੁਲੇਖਾ ਫੈਲਾਇਆ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਪੜ੍ਹਨ ਵਾਸਤੇ ਨਹੀਂ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਪੜ੍ਹਨ ਵਾਸਤੇ ਗਏ ਸੀ। ਮਹਾਰਾਜ ਨੇ ਜਿਹੜੀ ਸੰਸਾਰੀ ਦੁਨਿਆਵੀ ਵਿਦਿਆ ਸੀ ਉਹ ਇਹਨਾਂ ਉਸਤਾਦਾਂ ਦੇ ਕੋਲੋਂ ਪੜ੍ਹੀ ਸੀ, ਲੇਕਿਨ ਨਾਲ ਨਾਲ ਉਹਨਾਂ ਨੂੰ ਧਰਮ ਦੀ ਵਿਦਿਆ ਵੀ ਦੱਸ ਦਿੱਤੀ ਸੀ। ਭਾਵ ਦੁਨਿਆਵੀ ਵਿਦਿਆ ਪੜ੍ਹੀ ਤੇ ਅਧਿਆਤਮਕ ਵਿਦਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਉਹ ਚਾਹੇ ਗੋਪਾਲ ਦਾਸ ਪਾਂਧਾ ਹੋਵੇ, ਚਾਹੇ ਬ੍ਰਿਜ ਲਾਲ ਪੰਡਤ ਹੋਵੇ, ਚਾਹੇ ਉਹ ਕਾਜ਼ੀ ਜਿਹੜਾ ਏ ਉਹ ਹੋਵੇ, ਤੇ ਉਹਨਾਂ ਸਾਰਿਆਂ ਨੂੰ ਉਹ ਪਾਵਨ ਉਪਦੇਸ਼ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕਰ ਦਿੱਤਾ ਸੀ। ਇਹ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਵੇਂ ਪੜ੍ਹਨ ਵਾਸਤੇ ਗਏ ਤੇ ਜਿਵੇਂ ਉਹਨਾਂ ਨੂੰ ਪਾਵਨ ਉਪਦੇਸ਼ ਦਿੱਤਾ, ਉਹ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚੋਂ ਸਾਖੀ ਇਹ ਆਪ ਵੀ ਸਰਵਣ ਕਰਿਓ, ਅੱਗੇ ਦੀ ਅੱਗੇ ਸ਼ੇਅਰ ਕਰਿਓ ਤੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ। Waheguru ji ਕਾ Khalsa, Waheguru ji ਕੀ ਫਤਿਹ।